ਸਤਿ ਸ਼੍ਰੀ ਅਕਾਲ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਮੁਕਤਸਰ ਮਾਘੀ ਮੇਲੇ ਵਿੱਚ। ਇੱਥੇ ਸੇਖਾ ਕਲਾਂ ਤੋਂ ਬਾਈ ਹੋਰੇ ਆਏ ਆ ਆਪਣੇ ਜਾਨਵਰ ਲੈ ਕੇ, ਅੱਠ ਜਾਨਵਰ ਇਹਨਾਂ ਦੇ ਆ। ਦੱਸਿਓ ਬਾਈ ਜੀ। ਉਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰੇ।
ਕਿੱਥੋਂ ਆਏ ਆ ਜੀ?
ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ।
ਸੇਖਾ ਕਲਾਂ ਤੋਂ ਜੀ।
ਹਾਂਜੀ।
ਕਿੰਨੇ ਜਾਨਵਰ ਲੈ ਕੇ ਆਏ ਆ ਜੀ?
ਅੱਠ ਜਾਨਵਰ ਲੈ ਕੇ ਆਏ।
ਅੱਛਾ ਜੀ, ਆਹ ਜਾਨਵਰ ਖੜੇ ਹੋਏ ਆ।
ਹਾਂਜੀ।
ਤੇ ਮਾੜੀ ਡਿਟੇਲ ਦੱਸੋਗੇ ਇਹਨਾਂ ਦੀ?
ਹਾਂਜੀ।
ਹਾਂਜੀ, ਆਜੋ, ਮਾੜਾ ਦੱਸ ਦਿਓ ਜੀ।
ਇਹ ਬਾਂਦਰਾਂ ਵਾਲੇ ਸੂਰਜ ਘੋੜੇ ਦਾ ਬੱਚਾ ਜੀ।
ਅੱਛਾ ਜੀ।
ਹਾਂਜੀ।
ਇਹਦਾ ਆਪਾਂ ਤਿੰਨ ਲੱਖ ਰੁਪਈਆ ਜੀ।
ਇਹ ਤਿੰਨ ਲੱਖ ਰੁਪਇਆ ਜੀ। ਹਾਂ, ਇਹ ਸੇਲ ਹੋ ਗਈ।
ਇਹ ਹੋ ਗਿਆ ਹੋਰ ਚੱਕ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਇਹ ਜਿਹੜਾ ਜੀ?
ਇਹ ਹੈਗੀ ਆ ਜੀ ਤਿੰਨ ਮਹੀਨੇ ਦੀ ਗੱਭਣ ਘੋੜੀ।
ਅੱਛਾ ਜੀ।
ਇਹ ਆਪਣੇ ਵਾਲੇ ਫਤਿਹ ਘੋੜੇ ਤੋਂ ਗੱਭਣ ਹੈ।
ਫਤਿਹ ਘੋੜੇ ਤੋਂ।
ਹਾਂ, ਇਹਦਾ ਸਾਢੇ ਤਿੰਨ ਲੱਖ ਰੁਪਇਆ ਜੀ।
ਠੀਕ ਆ ਜੀ। ਇਹਦਾ ਕੱਦ ਕਿੰਨਾ ਜੀ?
ਇਹ ਬਾਹਠ ਇੰਚ ਕੱਦ ਆ ਜੀ।
ਬਾਹਠ ਬਾਹਠ ਇੰਚ ਕੱਦ ਆ ਜੀ।
ਹਾਂ, ਤਿੰਨ ਮਹੀਨਿਆਂ ਦੀ ਪ੍ਰੈਗਨੈਂਟ।
ਠੀਕ ਆ, ਤਿੰਨ ਮਹੀਨਿਆਂ ਦੀ ਗੱਭਣ ਆ ਜੀ। ਠੀਕ ਆ। ਆਹ ਜੀ?
ਇਹ ਹੈਗੀ ਆ ਜੀ ਅੱਠ ਮਹੀਨੇ ਦੀ ਵਛੇਰੀ।
ਅੱਠ ਮਹੀਨਿਆਂ ਦੀ ਵਛੇਰੀ।
ਹਾਂ, ਫਤਿਹ ਘੋੜੇ ਦੀ, ਇਸੇ ਆਪਣੇ ਵਾਲੇ ਦੀ।
ਠੀਕ ਆ ਜੀ।
ਇਹਦਾ ਤਿੰਨ ਲੱਖ ਰੁਪਇਆ ਜੀ।
ਇਹਦਾ ਤਿੰਨ ਲੱਖ ਰੁਪਈਆ। ਤੇ ਇਹ ਜੀ?
ਇਹ ਅੱਠ ਮਹੀਨੇ ਦੀ ਗੱਭਣ ਆ ਜੀ। ਇਹ ਫਤਿਹ ਘੋੜੇ ਦੇ ਆਪਣੇ ਤੋਂ ਗੱਭਣ ਆ ਜੀ।
ਹਾਂਜੀ।
ਇਹਦਾ ਢਾਈ ਲੱਖ ਰੁਪਇਆ ਜੀ।
ਠੀਕ ਆ। ਫਤਿਹ ਫਤਿਹ ਘੋੜਾ ਕਿਹੜਾ ਜੀ?
ਅਰਜਨ ਦਾ ਰੌਲੀ ਵਾਲਾ ਬੱਚਾ, ਆਪਣੇ ਕੋਲੇ ਆਪ ਆ ਸਟੱਡ ਨੂੰ ਸਰਵਿਸ।
ਅੱਛਾ ਜੀ।
ਇਹ ਹੈਗੀ ਆ ਸਾਢੇ ਅੱਠ ਮਹੀਨੇ ਦੀ।
ਸਾਢੇ ਅੱਠ ਮਹੀਨੇ ਦੀ।
ਹਾਂ, ਚਾਲ ਚੂਰੇ ਚ ਪੂਰੀ ਤੁਰਦੀ ਆ।
ਠੀਕ ਆ ਜੀ।
ਤੇ ਇਹਦਾ ਢਾਈ ਲੱਖ ਰੁਪਇਆ। ਇਹ ਵੀ ਫਤਿਹ ਘੋੜੇ ਤੋਂ ਗੱਭਣ।
ਢਾਈ ਲੱਖ। ਠੀਕ ਆ ਜੀ।
ਹਾਂਜੀ।
ਇਹ ਮਾੜਾ ਜਿਹਾ ਫਤਿਹ ਘੋੜਾ ਆਪਾਂ ਦੇਖ ਲਈਏ।
ਹਾਂਜੀ ਆ।
ਹਾਂਜੀ, ਆਜੋ। ਆ ਦੋਸਤੋ, ਤੁਹਾਨੂੰ ਦਿਖਾਉਣ ਲੱਗੇ ਫਤਿਹ ਘੋੜਾ। ਇਹ ਅਰਜਨ ਰੌਲੀ ਵਾਲੇ ਦਾ ਬੱਚਾ ਜੀ।
ਖੜ ਜਾਓ, ਬੰਨ ਲੈਣੇ। ਬਾਕੀ ਸੀਲ ਬਹੁਤ ਜ਼ਿਆਦਾ ਹੈ।
ਹਾਂਜੀ।
ਸੀਲ ਬਹੁਤ ਜ਼ਿਆਦਾ, ਐਂ ਖੜਾ ਰਹਿੰਦਾ ਜੀ।
ਘੋੜਾ ਹੈ।
ਹਾਂਜੀ।
ਠੀਕ ਆ ਜੀ। ਕਿੰਨਾ ਕੱਦ ਇਹਦਾ?
ਇਹਦਾ ਚੌਂਹਠ ਇੰਚ ਕੱਦ ਆ ਜੀ।
ਚੌਂਹਠ ਇੰਚ ਕੱਦ ਆ ਜੀ।
ਹਾਂਜੀ।
ਇਹਦਾ ਕੀ ਆਪਾਂ
ਇਹਦਾ ਨਾਂ ਇਹਦਾ ਨਾਂ ਫਤਿਹ ਘੋੜਾ ਜੀ।
ਹਾਂਜੀ, ਠੀਕ ਆ ਜੀ।
ਇਹ ਅਰਜਨ ਦਾ ਰੌਲੀ ਵਾਲਾ ਬੱਚਾ ਜੀ।
ਠੀਕ ਆ ਜੀ। ਇਹਦਾ ਕੀ ਆਪਾਂ ਡਿਮਾਂਡ ਕਰਦੇ ਹਾਂ?
ਨਹੀਂ, ਇਹ ਵੀ ਸੇਲ ਵਾਸਤੇ ਨਹੀਂ, ਇਹ ਸ਼ੋਅ ਵਾਸਤੇ ਕੁਆਲਿਟੀ ਵਾਸਤੇ।
ਇਹ ਵੈਸੇ ਲੈ ਕੇ ਆਂਦਾ, ਇਹ ਸੇਲ ਨਹੀਂ ਕਰਨਾ ਆਪਾਂ।
ਹਾਂਜੀ। ਨਹੀਂ ਜੀ।
ਠੀਕ ਆ, thank you ਭਰਾ, ਬਹੁਤ ਬਹੁਤ ਧੰਨਵਾਦ ਜੀ।
ਓਕੇ, thanks, ਮਿਹਰਬਾਨੀ।